ਹਾਂ, ਕੀ ਦੱਸਾਂ। ਮਨਦੀਪ, ਤੂੰ ਸੁਨਿਆਰੇ ਦੀ ਦੁਕਾਨ ਤੇ ਕੀ ਕਰਦੀ ਆ? ਤੂੰ ਤਾਂ ਕਿਸੇ ਹੋਰ ਦੁਕਾਨ ਤੇ ਨਹੀਂ ਸੀ ਲੱਗੀ?
ਹਾਏ, ਜੇ ਮੈਂ ਦੀਦੀ ਨੂੰ ਦੱਸਤਾ ਤਾਂ ਪਤਾ ਨਹੀਂ ਕੀ ਸੋਚਣਗੇ ਮੇਰੇ ਬਾਰੇ। ਘਰੇ ਜਾ ਕੇ ਹੀ ਦੱਸੂੰਗੀ ਮੈਂ ਹੁਣ।
ਕੀ ਗੁਣ ਗੁਣ ਕਰੀ ਜਾਨੀ ਆ? ਤੂੰ ਇੱਥੇ ਕੀ ਕਰਦੀ ਆ?
ਤੁਸੀਂ ਦੀਦੀ ਇੱਥੇ ਕੀ ਕਰਦੇ ਸੀ?
ਉਹ ਮੈਂ ਤਾਂ ਮਾੜਾ ਜਿਹਾ ਸਮਾਨ ਲੈਣ ਆਈ ਸੀ ਮਾਰਕੀਟ। ਤੂੰ ਦੱਸ ਵੀ ਤੂੰ ਇੱਥੇ ਕਿੱਦਾਂ ਵਾ?
ਉਹ ਦੀਦੀ, ਮੈਂ ਨਾ ਜੰਨਤ ਦੇ ਟੋਪਸ ਦੀ ਕੋਲੀ ਪਵਾਉਣ ਆਈ ਸੀ, ਉਹ ਗਵਾਚ ਗਈ ਸੀ। ਰੋਜ਼ ਹੀ ਜਿੱਦ ਕਰਦੀ ਸੀ, ਮੈਂ ਸੋਚਿਆ ਚਲੋ ਪਵਾ ਲਿਆਉਂਦੀ ਹਾਂ।
ਅੱਛਾ, ਵਾਪਸ ਦੀ ਕੋਲੀ ਗਵਾਚ ਗਈ ਸੀ। ਪਰ ਤੂੰ ਤਾਂ ਦੁਕਾਨ ਤੇ ਕੰਮ ਕਰਨ ਨਹੀਂ ਜਾਂਦੀ?
ਹਾਂਜੀ, ਮੈਂ ਨਾ ਦੀਦੀ ਛੁੱਟੀ ਲੈ ਕੇ ਆਈ ਸੀ, ਬਸ ਚੱਲੀ ਹੋਈ ਹਾਂ।
ਅੱਛਾ, ਚੱਲ ਜਾ ਫਿਰ।
ਚੰਗਾ, ਮੈਂ ਜਾਂਦੀ ਹਾਂ ਦੀਦੀ ਫਿਰ।
ਕੁਛ ਖਰੀਦਣ ਆਈ ਸੀ ਸੁਨਿਆਰੇ ਦੀ ਦੁਕਾਨ ਤੋਂ ਕਿ ਵੇਚਣ ਆਈ ਸੀ? ਇਹਨੂੰ ਤਾਂ ਮੈਂ ਘਰੇ ਜਾ ਕੇ ਦੱਸਦੀ ਆ। ਆਪ ਮਾਰੇ ਹੋਈ ਹੋਈ ਜਿਹੜੀ।
ਹਾਏ, ਦੀਦੀ ਨੇ ਮੈਨੂੰ ਬਾਜ਼ਾਰ 'ਚ ਦੇਖ ਲਿਆ। ਹੁਣ ਘਰੇ ਜਾ ਕੇ ਮੰਮੀ ਨੂੰ ਦੱਸਣਗੇ। ਹੁਣ ਪਤਾ ਨਹੀਂ ਮੰਮੀ ਕੀ ਕਰਨਗੇ।
ਮੈਡਮ, ਅੰਦਰ ਆਓ, ਗੱਲ ਸੁਣੋ ਮੇਰੀ। ਇੱਕ ਘੰਟਾ ਕਹਿ ਕੇ ਗਏ ਸੀਗੇ, ਪੌਣੇ ਦੋ ਘੰਟੇ ਲਗਾ ਕੇ ਆਏ ਹੋ, ਚੱਕਰ ਕੀ ਗਿਆ?
ਉਹ ਵੀਰ ਜੀ, ਥੋੜੀ ਘਰ ਦੀ ਪਰੇਸ਼ਾਨੀ ਸੀ, ਉਹਦੇ ਕਰਕੇ ਲੇਟ ਹੋ ਗਈ।
ਮੈਂ ਤੁਹਾਡੀ ਘਰ ਦੀ ਪਰੇਸ਼ਾਨੀ ਪਰੇਸ਼ਾਨੀ ਹੈ, ਹੈ ਘਰ ਦੀ ਪਰੇਸ਼ਾਨੀ ਘਰੇ ਰੱਖ ਕੇ ਆਣੀ ਹੈ। ਇੱਥੇ ਕੰਮ ਤੱਕ ਮਤਲਬ ਰੱਖਣਾ ਔਰ ਕੰਮ ਹੀ ਕਰਨਾ ਹੈ। ਤੇ ਨਾਲੇ ਜਾਓ, ਟਾਈਮ ਵੇਸਟ ਨਾ ਕਰੋ, ਕੰਮ ਵੱਲ ਧਿਆਨ ਦਿਓ ਜਰਾ। ਦੁਬਾਰਾ ਇਹ ਗਲਤੀ ਨਹੀਂ ਕਰਨੀ।
ਕੋਈ ਨਹੀਂ ਦੀਦੀ, ਮਾਲਕਾਂ ਦੀ ਗੱਲ ਦਾ ਗੁੱਸਾ ਨਹੀਂ ਕਰੀਦਾ। ਜਿੱਥੇ ਕਮਾਈ ਕਰਨੀ ਆ, ਉੱਥੇ ਸੁਣਨੀ ਤਾਂ ਪੈਂਦੀ ਹੋਈ ਆ।
ਕੋਈ ਨਹੀਂ ਸਿਮਰਨ, ਮੈਂ ਅੱਗੇ ਤੋਂ ਧਿਆਨ ਰੱਖੂੰਗੀ।
ਗਰਮੀ ਬੜੀ ਐ ਕਿਤੇ। ਜੰਨਤ, ਆ ਕੀ? ਇਹ ਕਿੰਨੇ ਦਿੱਤਾ? ਇਹ ਤਾਂ ਮੈਂ ਵੀਰੇ ਵਾਸਤੇ ਰੱਖ ਕੇ ਗਈ ਸੀ।
ਇਹ ਮੈਂ ਦਾਦੀ ਮੰਮਾ ਤੋਂ ਪੁੱਛ ਕੇ ਹੀ ਖਾ ਰਹੀ ਹਾਂ।
ਦਾਦੀ ਮੰਮਾ ਨੇ ਤੈਨੂੰ ਦਿੱਤਾ ਫਰੂਟ?
ਹਾਂਜੀ।
ਅੱਛਾ, ਖਾ ਲਾ। ਦਾਦੀ ਮੰਮਾ ਅੰਦਰ ਆ?
ਹਾਂਜੀ।
ਪੁੱਛਾਂ ਜਰਾ। ਮੰਮੀ, ਮੰਮੀ ਸੁੱਤੇ ਪਏ ਆ?
ਨਾ ਨਾ, ਆ ਜਾ।
ਅੱਛਾ, ਮੈਂ
ਜਾਗਦੀ ਹੋਈ ਆ, ਨੀਂਦ ਕਿੱਥੇ ਆਉਂਦੀ ਆ।
ਅੱਛਾ, ਕੀ ਕਰਦੇ ਸੀ?
ਕੁਛ ਨਹੀਂ, ਸੋਚਦੀ ਆ ਵੀ ਜੋਤੀ ਆ ਜਾਵੇ ਤਾਂ ਮੈਂ ਵੀ ਉਹਦੇ ਨਾਲ ਜਾ ਕੇ ਦੋ ਸੂਟ ਹੀ ਲੈ ਆਵਾਂ।
ਪਰ ਜੋਤੀ ਕਿੱਥੇ ਆਉਂਦੀ ਇੱਥੇ?
ਹੋਰ ਕੀ ਆ, ਮਨਦੀਪ ਨੇ ਜੋ ਕੁਛ ਕੀਤਾ ਨਾ, ਬਸ ਉਹੀ ਤਾਂ ਸੋਚਦੀ ਆ ਵੀ ਕਿਵੇਂ ਸੱਦਾਂ ਉਹਨੂੰ ਘਰੇ।
ਅਜੇ ਵੀ ਮਾਤਾ ਨੂੰ ਜੋਤੀ ਦੀ ਪਈ ਆ। ਚੱਲ ਮੰਮੀ ਤੁਸੀਂ ਛੱਡੋ, ਤੁਹਾਨੂੰ ਮੈਂ ਖਬਰ ਦੱਸਾਂ ਅੱਜ ਪਤਾ ਕੀ ਹੋਇਆ ਬਾਜ਼ਾਰ 'ਚ?
ਹੂੰ ਹੂੰ।
ਤੁਸੀਂ ਤਾਂ ਆਪ ਸੁਣ ਕੇ ਹੈਰਾਨ ਰਹਿ ਜਾਣਾ।
ਨਾ ਇਹ ਜਿਹਾ ਕੀ ਹੋ ਗਿਆ ਉੱਥੇ?
ਮੰਮੀ ਮੈਂ ਸਮਾਨ ਲੈਣ ਗਈ ਸੀ ਨਾ, ਉੱਥੇ ਮਨਦੀਪ ਨੂੰ ਦੇਖਿਆ ਬਾਜ਼ਾਰ 'ਚ ਅਵਾਰਾਗਰਦੀ ਕਰਦੀ ਫਿਰਦੀ ਸੀ।
ਹੂੰ। ਮਨਦੀਪ ਬਾਜ਼ਾਰ 'ਚ? ਨਹੀਂ, ਉਹ ਤਾਂ ਨੌਕਰੀਆਂ ਕਰਦੀ ਫਿਰਦੀ ਆ।
ਮੰਮੀ ਸੁਨਿਆਰੇ ਦੀ ਦੁਕਾਨ 'ਚੋਂ ਨਿਕਲੀ ਬਾਹਰ, ਮੈਂ ਆਪਣੇ ਅੱਖੀਂ ਵੇਖਿਆ।
ਸੁਨਿਆਰੇ ਦੀ ਦੁਕਾਨ ਤੇ? ਨਾ ਕੁੜੀ ਦੀ ਫੀਸ ਤਾਂ ਦਿੱਤੀ ਨਹੀਂ ਜਾਂਦੀ ਉਹਦੇ ਤੋਂ, ਤੇ ਸੁਨਿਆਰੇ ਦੇ ਕੀ ਕਰਨ ਗਈ ਸੀਗੀ?
ਆਹੋ। ਮੈਨੂੰ ਕੀ ਪਤਾ ਮੰਮੀ ਕੀ ਖਰੀਦਣ ਗਈ ਆ।
ਨਾ ਜੇ ਤੂੰ ਉਹਨੂੰ ਬਾਜ਼ਾਰ 'ਚ ਦੇਖ ਹੀ ਲਿਆ ਸੀਗਾ ਤਾਂ ਤੂੰ ਉਹਨੂੰ ਪੁੱਛਿਆ ਨਹੀਂ ਵੀ ਸੁਨਿਆਰੇ ਦੇ ਕੀ ਕਰਦੀ ਫਿਰਦੀ ਆ?
ਮੰਮੀ ਮੈਂ ਪੁੱਛਿਆ ਸੀ ਉਹਨੂੰ, ਅੱਗੋਂ ਬਹਾਨੇ ਮਾਰਤੇ, ਆਖੇ ਕਿ ਪਤਾ ਨਹੀਂ ਕੁੜੀ ਦੇ ਟੌਪਸ ਦੀ ਕੋਲੀ ਪਵਾਉਣੀ ਆ।
ਆ ਕੁੜੀ ਦੇ ਟੋਪਸ ਦੀ ਕੋਲੀ?
ਪਤਾ ਨਹੀਂ, ਕਹਿੰਦੀ ਆ ਕੋਕੇ ਜੇ ਦੀ ਮੈਂ ਕੋਲੀ ਪਵਾਉਣੀ ਆ, ਮੈਨੂੰ ਇੰਨਾ ਕਹਿ ਕੇ ਆ ਗਈ ਆ ਗਈ।
ਨਾ ਇਹ ਨੌਕਰੀ ਕਰਦੀ ਫਿਰਦੀ ਆ ਕਿ ਅਵਾਰਾ ਕਰਦੀ ਕਰਦੀ ਫਿਰਦੀ ਆ?
ਮੰਮੀ ਮੈਨੂੰ ਤਾਂ ਪਤਾ ਨਹੀਂ, ਪਰ ਉਹਨੂੰ ਨਾ ਦੱਸਿਓ ਵੀ ਬਬਲੀ ਨੇ ਦੱਸਿਆ ਵਾ, ਹੁਣ ਆਪੇ ਦੇਖ ਲਿਓ, ਪੁੱਛਣਾ ਤਾਂ ਹੈਗਾ ਹੀ ਆ ਹੁਣ, ਪਰ ਮੇਰਾ ਨਾਂ ਨਾ ਆਵੇ ਮੰਮੀ।
ਕੋਈ ਨਾ, ਆ ਲੈਣ ਦੇ ਉਹਨੂੰ ਘਰੇ, ਉਹਨੂੰ ਤਾਂ ਮੈਂ ਪੁੱਛਦੀ ਆ ਕਿਹੜੀ ਕਿਹੜੀ ਦੁਕਾਨ ਤੇ ਧੱਕੇ ਖਾਂਦੀ ਫਿਰਦੀ ਆ ਉਹ, ਤੇ ਨਾਲੇ ਦੱਸਦੀ ਆ ਗੋਲਡੀ ਨੂੰ ਵੀ ਜਿਹਦੀਆਂ ਹਮਾਇਤਾਂ ਕਰਦਾ ਫਿਰਦਾ ਵਾ ਨਾ, ਆ ਦੇਖ ਲਾ ਕੀ ਖੇ ਖਾਂਦੀ ਫਿਰਦੀ ਆ ਲੋਕਾਂ ਦੀਆਂ ਦੁਕਾਨਾਂ ਤੇ।
ਮੰਮੀ ਮੈਨੂੰ ਤਾਂ ਪਤਾ ਨਹੀਂ, ਤੁਸੀਂ ਤਾਂ ਜ਼ਿਆਦਾ ਹੀ ਵਧੀ ਜਾਂਦੇ ਹੋ। ਮੈਂ ਕਹਿੰਨੀ ਆ ਵੀ ਇੰਜ ਵੀ ਮੇਰਾ ਨਾਂ ਨਾ ਆਵੇ, ਤੁਸੀਂ ਆ ਨਾਲ ਦੀ ਗਵਾਂਢਣ ਦਾ ਨਾਂ ਲੈ ਦਿਓ ਵੀ ਉਹਨੇ ਬਾਜ਼ਾਰ 'ਚ ਦੇਖਿਆ ਸੀਗਾ।
ਤੂੰ ਫਿਕਰ ਨਾ ਕਰ, ਮਨਦੀਪ ਨੂੰ ਤਾਂ ਅੱਜ ਘਰ ਵੜ ਲੈਣ ਦੇ, ਉਹਦਾ ਤਾਂ ਜੋ ਮੈਂ ਸਿਆਪਾ ਕਰਨਾ ਵਾ ਨਾ, ਬਸ ਮੈਨੂੰ ਪਤਾ ਵਾ।
ਮੰਮੀ ਤੁਸੀਂ ਜੋ ਮਰਜ਼ੀ ਕਰੋ, ਤੁਸੀਂ ਤਾਂ ਜ਼ਿਆਦਾ ਹੀ ਕਰੀ ਜਾਂਦੇ ਆ, ਪੁੱਛ ਲਿਓ ਪਰ ਮੇਰਾ ਨਾਂ ਨਾ ਆਵੇ, ਮੈਂ ਬਾਰ-ਬਾਰ ਕਹੀ ਜਾਂਦੀ ਆ, ਮੇਰਾ ਦੱਸਣਾ ਫਰਜ਼ ਸੀਗਾ। ਲੈ ਆ ਚਾਰ ਕੱਪੜੇ ਤੈਅ ਕਰਨ ਨੂੰ ਕਿਹਾ ਸੀ, ਉਹ ਵੀ ਨਹੀਂ ਮਾਤਾ ਨੇ ਕੀਤੇ, ਦੱਸ।
ਆ ਗਈ ਮਹਾਰਾਣੀ। ਮਨਦੀਪ, ਪਾਣੀ ਬਾਅਦ ਚੋਂ ਪੀ, ਪਹਿਲਾਂ ਇੱਧਰ ਆ ਕੇ ਮੇਰੀ ਗੱਲ ਸੁਣ ਜਰਾ ਕੁ। ਸੁਣਿਆ ਨਹੀਂ? ਇੱਧਰ ਆ ਜਾ।
ਹਾਂਜੀ ਮੰਮੀ।
ਹਾਂਜੀ ਤਾਂ ਠੀਕ ਵਾ, ਮੈਨੂੰ ਇਹ ਦੱਸ ਅੱਜ ਸੁਨਿਆਰੇ ਦੀ ਦੁਕਾਨ ਤੇ ਤੂੰ ਕੀ ਕਰਦੀ ਪਈ ਸੀਗੀ?
ਮੈਨੂੰ ਲੱਗਦਾ ਦੀਦੀ ਨੇ ਦੱਸਤਾ ਮੰਮੀ ਨੂੰ, ਮੰਮੀ ਨੂੰ ਪਤਾ ਲੱਗ ਗਿਆ। ਉਹ ਮੰਮੀ ਮੈਂ ਤਾਂ
ਕੀ ਮੰਮੀ ਮੰਮੀ ਲਾਈ ਆ? ਗੋਲਡੀ ਤਾਂ ਕਹਿੰਦਾ ਸੀਗਾ ਤੈਨੂੰ ਕਿਸੇ ਖਿਡੌਣਿਆਂ ਵਾਲੀ ਦੁਕਾਨ ਤੇ ਲਾਇਆ ਵਾ। ਤੂੰ ਮੈਨੂੰ ਇਹ ਦੱਸ ਵੀ ਤੂੰ ਸੁਨਿਆਰੇ ਦੀ ਦੁਕਾਨ ਤੇ ਕੀ ਧੱਕੇ ਖਾਂਦੀ ਫਿਰਦੀ ਸੀਗੀ?
ਮੈਨੂੰ ਲੱਗਦਾ ਮਨਦੀਪ ਆ ਗਈ। ਆ ਦੇਖਾਂ ਭਲਾ। ਅੱਛਾ ਤਾਂ ਹੀ ਜਾਂਦੀਆਂ ਨੇ। ਮੰਮੀ, ਤੁਹਾਨੂੰ ਕਿਹਨੇ ਕਿਹਾ ਮਨਦੀਪ ਸੁਨਿਆਰੇ ਦੀ ਦੁਕਾਨ ਤੇ ਸੀਗੀ? ਇਹ ਤਾਂ ਖਿਡੌਣੇ ਵਾਲੀ ਦੁਕਾਨ ਤੇ ਕੰਮ ਕਰਦੀ ਆ ਨਾ।
ਮੈਨੂੰ ਨਾ ਨਾਲ ਦੀ ਗਵਾਂਢਣ ਦੱਸਦੀ ਪਈ ਸੀਗੀ ਕਿ ਤੁਹਾਡੀ ਛੋਟੀ ਨੂੰਹ ਕਿਸੇ ਸੁਨਿਆਰੇ ਦੀ ਦੁਕਾਨ ਤੇ ਧੱਕੇ ਖਾਂਦੀ ਫਿਰਦੀ ਆ।
ਅੱਛਾ,
ਸੁਨਿਆਰੇ ਦੀ ਦੁਕਾਨ ਤੋਂ ਨਿਕਲਦਾ ਤਾਂ ਮੈਨੂੰ ਦੀਦੀ ਨੇ ਦੇਖਿਆ ਸੀ, ਪਰ ਮੰਮੀ ਕਹਿੰਦੇ ਮੈਨੂੰ ਗਵਾਂਢਣ ਨੇ ਦੱਸਿਆ ਆ।
ਨਾਲ ਦੀ ਗਵਾਂਢਣ ਨੇ ਦੱਸਿਆ ਤੁਹਾਨੂੰ? ਮਨਦੀਪ ਕੀ ਕਰਨ ਗਈ ਸੀ?
ਮੈਨੂੰ ਨਾ ਸੱਚੋ ਸੱਚ ਦੱਸ ਦੇ, ਤੂੰ ਕੀ ਕਰਨ ਗਈ ਸੀ ਸੁਨਿਆਰੇ ਦੀ ਦੁਕਾਨ ਤੇ?
ਮੰਮੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਮੇਰਾ ਵਿਸ਼ਵਾਸ ਕਰੋ।
Here we go. Welcome to brand Good Toy, जो अपना बचपन याद दिलाए। So, with every purchase, get a gift from brand Good, Toy.
ਗੱਲ ਸੁਣ ਲੈ ਮੇਰੀ ਕੰਨ ਖੋਲ ਕੇ ਇੱਕ, ਜੇ ਤੈਨੂੰ ਗੋਲਡੀ ਨੇ ਉਹ ਖਿਡੌਣਿਆਂ ਵਾਲੇ ਦੇ ਲਗਾਇਆ ਵਾ ਨਾ, ਤਾਂ ਤੂੰ ਉੱਥੇ ਕੀ ਰਹਿ, ਉਦੋਂ ਬਾਹਰ ਦੂਜੀਆਂ ਦੁਕਾਨਾਂ ਤੇ ਧੱਕੇ ਖਾਣ ਦੀ ਤੈਨੂੰ ਕੋਈ ਲੋੜ ਨਹੀਂ। ਆਏ ਨਾ ਹੋਵੇ ਵੀ ਮੈਂ ਲੋਕਾਂ ਤੋਂ ਸੁਣਦੀ ਫਿਰਾਂ, ਕਦੇ ਸੁਨਿਆਰੇ ਦੇ ਫਿਰਦੀ ਹੈ ਤੇ ਕਦੇ ਕਰਿਆਨੇ ਵਾਲੇ ਦੇ।
ਮੰਮੀ, ਇਦਾਂ ਦੀ ਕੋਈ ਗੱਲ ਨਹੀਂ।
ਮਨਦੀਪ, ਫਿਰ ਦੱਸਦੀ ਕਿਉਂ ਨਹੀਂ ਵੀ ਸੁਨਿਆਰੇ ਦੀ ਦੁਕਾਨ ਤੇ ਕਰਨ ਕੀ ਗਈ ਸੀ?
ਤੂੰ ਇਹਨੂੰ ਛੱਡ, ਮੈਂ ਦੱਸਦਾ ਇਹ ਸੁਨਿਆਰੇ ਦੀ ਦੁਕਾਨ ਤੇ ਕਿਉਂ ਗਈ ਸੀ।
ਇਹਦੀ ਹਮਾਇਤ ਕਰਨ ਦੀ ਲੋੜ ਨਹੀਂਗੀ ਤੈਨੂੰ, ਮੈਂ ਦੱਸਦੀ ਨਹੀਂ ਤੈਨੂੰ। ਕੰਮ ਇਹ ਖਿਡੌਣੇ ਵਾਲੀ ਦੁਕਾਨ ਤੇ ਕਰਦੀ ਹੈ ਤੇ ਤੁਰੀ ਇਹ ਫਿਰਦੀ ਹੈ ਸੁਨਿਆਰੇ ਦੀ ਦੁਕਾਨ ਤੇ।
ਨਾ ਮੈਂ ਜਾਣ ਸਕਦਾ ਤੂੰ ਐਡਾ ਵੱਡਾ ਕਦਮ ਕਿਉਂ ਚੱਕਿਆ ਜਿਹਦੇ ਕਰਕੇ ਤੈਨੂੰ ਆਪਣੀ ਅੰਗੂਠੀ ਵੇਚਣੀ ਪਈ?
ਮੁੰਦੀ ਵੇਚਦੀ ਆਪਣੀ?
ਮੰਮੀ, ਮੁੰਦਰੀ ਵੇਚਤੀ ਆਪਣੀ?
ਹਾਂ, ਉਹ ਤਾਂ ਸੁਨਿਆਰਾ ਮੇਰਾ ਦੋਸਤ ਸੀਗਾ।
ਤੇ ਮੈਨੂੰ ਐਦਾਂ ਲੱਗਦਾ ਵੀ ਇਹ ਭੈਣ ਜੀ ਦੇਖੇ ਦੇਖੇ ਲੱਗਦੇ ਨੇ। ਓਹੋ, ਇਹ ਤਾਂ ਗੋਲਡੀ ਭਾਜੀ ਦੇ ਘਰੋਂ ਆ, ਉਹਨਾਂ ਦੇ ਛੋਟੇ ਭਰਾ ਦੀ ਵਾਈਫ ਆ। ਅੱਛਾ, ਮੈਨੂੰ ਗੋਲਡੀ ਭਾਜੀ ਨਾਲ ਗੱਲ ਕਰਨੀ ਪੈਣੀ ਹੈ।
ਜਦੋਂ ਇਹ ਦੇ ਕੇ ਆਈ ਹੈ ਨਾ, ਨਾਲ ਹੀ ਮੈਨੂੰ ਫੋਨ ਆ ਗਿਆ ਸੀ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਠੀਕ ਠਾਕ ਹੋ?
ਬਈ ਤੁਹਾਡੀ ਭਰਜਾਈ ਮੇਰੇ ਕੋਲੇ ਆਪਣੀਆਂ ਮੁੰਦੀ ਵੇਚ ਕੇ ਗਈ ਆ। ਮੈਂ ਉਹਨੂੰ ਨਾਲ ਹੀ ਪੈਸੇ ਦੇ ਕੇ ਵਾਪਸ ਲੈ ਕੇ ਆਇਆ। ਐ ਲੈ ਫੜ ਸਾਹ ਮੈਨੂੰ।
ਬਸ ਆਹੀ ਕਸਰ ਰਹਿ ਗਈ ਸੀਗੀ, ਹੁਣ ਘਰ ਦਾ ਸਮਾਨ ਵੀ ਚੱਕ ਚੱਕ ਕੇ ਵੇਚਣਾ ਸ਼ੁਰੂ ਕਰ ਦੋ।
ਨਹੀਂ ਵੀਰ ਜੀ, ਮੈਂ ਕੁਝ ਵੀ ਗਲਤ ਨਹੀਂ ਕੀਤਾ।
ਮੈਨੂੰ ਪਤਾ ਮਨਦੀਪ, ਤੂੰ ਕੁਝ ਗਲਤ ਨਹੀਂ ਕੀਤਾ, ਨਾ ਹੀ ਤੂੰ ਕਰ ਸਕਦੀ ਹੈ।
ਮਨਦੀਪ, ਫਿਰ ਤੂੰ ਮੰਮੀ ਨੂੰ ਦੱਸ ਦਿੰਦੀ, ਕਿਹੜੀ ਮਜਬੂਰੀ ਪੈ ਗਈ ਸੀ ਜਿਹੜੀ ਤੂੰ ਆਪਣੀ ਮੁੰਦਰੀ ਵੇਚ ਕੇ ਆਈ ਆ?
ਦੀਦੀ, ਮੈਂ ਤੁਹਾਨੂੰ ਦੱਸਿਆ ਤਾਂ ਸੀਗਾ, ਜੰਨਤ ਦੀ ਫੀਸ ਭਰਨ ਵਾਲੀ ਸੀਗੀ, ਇਸੇ ਮਜਬੂਰੀ 'ਚ ਮੈਨੂੰ ਮੁੰਦੀ ਵੇਚਣੀ ਪਈ, ਨਹੀਂ ਤਾਂ ਉਹਨੇ ਸਕੂਲ ਤੋਂ ਕੱਢ ਦੇਣਾ ਸੀ।
ਨਾ ਬਬਲੀ, ਜਦੋਂ ਤੈਨੂੰ ਪਤਾ ਸੀਗਾ ਜੰਨਤ ਦੀ ਉਹਨੇ ਫੀਸ ਦੇਣੀ ਆ, ਤੈਨੂੰ ਉਹਨੇ ਕਿਹਾ ਵੀ ਸੀ ਤੈਨੂੰ ਮੈਂ ਪੈਸੇ ਵੀ ਦੇ ਕੇ ਜਾਣਾ ਇਹਨਾਂ ਦੋਨਾਂ ਦੇ ਅੱਡ, ਫਿਰ ਵੀ ਤੂੰ ਫੀਸ ਕਿਉਂ ਨਹੀਂ ਦਿੱਤੀ?
ਨਾ ਤੂੰ ਇਹਨੂੰ ਕਾਹਤੇ ਬੋਲਦਾ ਵਾ? ਨਾਲੇ ਇਹਦੀ ਫੀਸ ਅਸੀਂ ਕਿਉਂ ਦਈਏ? ਆਪੇ ਦੇਵੇ ਆਪਦੀ ਧੀ ਦੀ ਫੀਸ। ਇਹ ਪੈਸੇ ਦਰਖਤਾਂ ਨੂੰ ਨਹੀਂ ਲੱਗਦੇ ਜਿਹੜੇ ਅਸੀਂ ਇਹਨਾਂ ਨੂੰ ਤੋੜ ਤੋੜ ਕੇ ਦੇਈ ਜਾਈਏ। ਹੁਣ ਤਾਂ ਇਹ ਮਹਾਰਾਣੀ ਖੁਦ ਬਥੇਰੇ ਕਮਾਉਂਦੀ ਆ, ਦੇਵੇ ਆਪਣੀ ਧੀ ਦੀ ਫੀਸ।
ਉਹ ਮੰਮੀ, ਕਿਹੜੀਆਂ ਭੋਲੀਆਂ ਗੱਲਾਂ ਕਰਦੇ ਹੋ? ਤਿੰਨ ਚਾਰ ਦਿਨ ਤਾਂ ਉਹਨੂੰ ਕੰਮ ਲੱਗੀ ਨੂੰ ਹੋਇਆ, ਕਿਹੜਾ ਇਹਨੂੰ ਐਡਵਾਂਸ ਫੜਾ ਦੂਗਾ?
ਨਾਲੇ ਮਨਦੀਪ, ਜੇ ਮੈਂ ਭੁੱਲ ਗਈ ਸੀ ਫੀਸ ਦੇ ਪੈਸੇ ਦੇਣੇ, ਤੂੰ ਆਪ ਮੰਗ ਲੈਣੇ ਸੀ, ਮੈਂ ਕਿਹੜਾ ਮਨਾ ਕਰਨਾ ਸੀ।
ਨਾ ਜੇ ਉਹ ਭੁੱਲ ਗਈ ਸੀਗੀ ਤਾਂ ਇਹਦਾ ਮਤਲਬ ਇਹ ਥੋੜਾ ਵੀ ਤੂੰ ਘਰ ਦੀਆਂ ਚੀਜ਼ਾਂ ਚੱਕ ਚੱਕ ਕੇ ਬਾਹਰ ਵੇਚਣ ਚਲੀ ਜਾਏਂਗੀ।
ਮੰਮੀ ਜੀ, ਮੈਂ ਤਾਂ ਆਪਣੀ ਮੁੰਦੀ ਵੇਚੀ ਸੀ।
ਆਪਣੀ ਮੁੰਦੀ? ਇਹ ਮੁੰਦੀ ਮੇਰੇ ਮੁੰਡੇ ਨੇ ਤੈਨੂੰ ਦਿੱਤੀ ਸੀਗੀ, ਤੂੰ ਆਪਣੇ ਪੇਕਿਆਂ ਤੋਂ ਨਹੀਂ ਲੈ ਕੇ ਆਈ ਸੀਗੀ।
ਨਾ ਮੰਮੀ, ਜੇ ਬਬਲੀ ਭੁੱਲ ਗਈ ਸੀਗੀ ਤਾਂ ਤੁਸੀਂ ਪੈਸੇ ਦੇ ਦਿੰਦੇ, ਤੁਹਾਡੇ ਕੋਲ ਵੀ ਤਾਂ ਸਾਰਾ ਹਿਸਾਬ ਕਿਤਾਬ ਹੁੰਦਾ ਹੀ ਆ।
ਨਾ ਮੈਂ ਪੈਸੇ ਦਵਾਂ ਅੱਜ ਤੇ ਨਾ ਮੈਂ ਦਵਾਂ ਕੱਲ। ਮੇਰੇ ਤੋਂ ਨਾ ਕੋਈ ਉਮੀਦ ਰੱਖਿਓ ਤੁਸੀਂ ਸਾਰੇ ਜਾਣੇ, ਮੇਰੇ ਕੋਲੇ ਨਹੀਂ ਹੈਗੇ ਪੈਸੇ ਪੂਸੇ। ਹੁਣ ਤਾਂ ਬਥੇਰਾ ਆਪੇ ਕਰੂਗੀ ਆਪਦੀ ਧੀ ਦਾ, ਮੈਨੂੰ ਕੀ ਲੋੜ ਆ?
ਮਨਦੀਪ, ਤੂੰ ਨਾ ਮੰਮੀ ਦੀਆਂ ਗੱਲਾਂ ਦਾ ਗੁੱਸਾ ਨਾ ਕਰਿਆ ਕਰ। ਮੈਂ ਤੇਰੀ ਮਜਬੂਰੀ ਸਮਝਦਾ ਆ ਵੀ ਤੈਨੂੰ ਮਜਬੂਰੀ 'ਚ ਉੱਥੇ ਜਾਣਾ ਪਿਆ, ਪਰ ਅੱਗੇ ਤੋਂ ਤੈਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਹੁੰਦੀ ਹੈ ਨਾ, ਤੂੰ ਮੇਰੇ ਨਾਲ ਗੱਲ ਕਰਨੀ ਆ। ਨਾਲੇ ਇੱਕ ਗੱਲ ਯਾਦ ਰੱਖੀ, ਚੰਗੇ ਘਰ ਦੀਆਂ ਨੂੰਹਾਂ ਨਾ ਇਹ ਕੰਮ ਨਹੀਂ ਕਰਦੀਆਂ।
ਚਲ ਕੋਈ ਨਹੀਂ ਸਰਦਾਰ ਜੀ, ਉਹ ਮੈਂ ਸਮਝਾ ਦਿੰਨੀ ਆ, ਅੱਗੇ ਤੋਂ ਨਹੀਂ ਇਦਾਂ ਕਰਦੀ, ਹਨਾ ਮਨਦੀਪ?
ਸਮਝਾ ਤਾਂ ਦਿੰਨੀ ਆ, ਇੱਕ ਗੱਲ ਤੂੰ ਵੀ ਸਮਝ ਜਾ, ਜਿੱਦਾਂ ਜੋਤ ਦੀ ਫੀਸ ਟਾਈਮ ਤੇ ਜਾਂਦੀ ਹੈ ਨਾ, ਤਾਂ ਜੰਨਤ ਦੀ ਫੀਸ ਵੀ ਲੇਟ ਨਹੀਂ ਹੋਣੀ ਚਾਹੀਦੀ।
ਠੀਕ ਆ ਸਰਦਾਰ ਜੀ, ਕੋਈ ਨਹੀਂ। ਚੱਲ ਚੁੱਪ ਕਰ ਮਨਦੀਪ, ਕੋਈ ਨਾ। ਚੱਲ ਬਹਿ ਜਾ ਇੱਥੇ, ਪਾਣੀ ਪੀਣਾ ਤਾਂ ਐਵੇਂ ਛੱਡ ਜਾ। ਚੱਲ ਬਹਿ ਇੱਥੇ।
ਮੰਮਾ, ਮੰਮਾ, ਤੁਸੀਂ ਰੋਂਦੇ ਕਿਉਂ ਪਏ ਹੋ?
ਕੁਛ ਨਹੀਂ ਪੁੱਤ,
ਨਾਲੇ ਤੁਹਾਨੂੰ ਸਾਰੇ ਬਾਹਰ ਬੋਲਦੇ ਕਿਉਂ ਪਏ ਸੀ?
ਕੁਛ ਨਹੀਂ ਹੋਇਆ ਪੁੱਤ।
ਮੰਮਾ, ਦੱਸੋ ਨਾ, ਕਿਉਂ ਰੋਈ ਜਾਂਦੇ ਹੋ?
ਪਤਾ ਨਹੀਂ ਪੁੱਤ, ਮੈਨੂੰ ਤਾਂ ਐਂ ਲੱਗਦਾ ਜਿੱਦਾਂ ਰੱਬ ਨੇ ਮੇਰੇ ਕਰਮਾਂ 'ਚ ਰੋਣਾ ਹੀ ਲਿਖ ਦਿੱਤਾ ਹੋਵੇ।
ਅੱਜ ਕੱਲੇ ਰਹਿ ਗਏ ਆਂ ਓਏ, ਅੱਜ ਕੱਲੇ ਰਹਿ ਗਏ ਆਂ। ਮੇਰੇ ਨਾਲ ਮੇਰਾ ਰੱਬ ਰੁੱਸਿਆ, ਹੜ੍ਹ ਹੰਝੂਆਂ ਦੇ ਵਹਿ ਗਏ ਆ ਓਏ, ਹੜ੍ਹ ਹੰਝੂਆਂ ਦੇ ਵਹਿ ਗਏ ਆ।